ਕਿਉਂਕਿ ਇਹਨਾਂ ਦੇ ਜਿਹੜੀ ਕੁਰਸੀ ਦੀ ਭੁੱਖ ਹੈ, ਕਿੰਨੇ ਕਿੰਨੇ ਸਾਲ ਰਾਜ ਭਾਗ 30, 40, 50 50 ਸਾਲ ਰਾਜ ਭਾਗ ਹੰਢਾਇਆ, ਇਸ ਕਰਕੇ ਵਿਚਾਰਿਆਂ ਦੀ ਆਤਮਾ ਅੰਦਰੋਂ ਤੜਫਦੀ ਹੈ। ਇਸ ਕਰਕੇ ਬੌਖਲਾਹਟ ਦਾ ਨਤੀਜਾ ਜਿਹੜਾ ਸਾਰਾ ਤੁਸੀਂ ਦੇਖ ਰਹੇ ਹੋ। ਪਹਿਲਾਂ ਤੇ ਆਪੋਜੀਸ਼ਨ ਦੇ ਲੀਡਰ ਨੂੰ ਤੇ raja warring ਨੂੰ ਵੀ ਬਾਹਰ ਆ ਕੇ ਪੁੱਛਿਓ ਵੀ ਯਾਰ, ਆਮ ਆਦਮੀ ਪਾਰਟੀ ਦੇ ਜਿਹੜੇ 92 MLA ਬਣੇ ਸੀ, 92 ਚੋਂ ਘੱਟੋ ਘੱਟ 40 ਤਾਂ ਬਿਲਕੁਲ ਨਵੇਂ ਚਿਹਰੇ ਸੀ।
ਸਾਡੇ ਨਾਲ ਨੇ MLA Derabassi Kuljit Singh Randhawa. Randhawa ਸਾਹਿਬ, ਜਿਹੜਾ ਕੁਝ ਅੰਦਰ ਕੁਝ ਹੋਇਆ, ਕਾਂਗਰਸ ਜਿਹੜੇ ਸਭ ਮੈਂਬਰਸ ਨੇ ਉਹਨਾਂ ਨੇ ਜਿਹੜਾ ਕੁਝ ਕੀਤਾ ਉਹਦੇ ਬਾਰੇ ਦੱਸੋ, ਕੀ ਕਾਰਨ ਸੀ?
ਦੇਖੋ, ਮੈਂ ਤੁਹਾਡੇ ਚੈਨਲ ਦੇ ਥਰੂ ਪੰਜਾਬ ਦੇ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਦੇਖੋ, ਇੱਕ ਨੰਗਾ ਨਾਚ ਵਿਧਾਨ ਸਭਾ ਦੇ ਅੰਦਰ, ਇੱਕ ਇਹੋ ਜਿਹਾ ਰੋਲ, ਜਦੋਂ ਕਿ ਅਸੀਂ MLA ਬਣ ਕੇ ਅਸੀਂ ਸੋਚੇ ਸਾਡਾ ਰੋਲ ਮਾਡਲ ਹੋਣਗੇ ਲੋਕ ਕਿ ਇਹ 30-30 ਸਾਲ ਤੋਂ MLA ਬਣੇ ਨੇ, ਅਸੀਂ ਇਹਨਾਂ ਦੀ ਕਾਰਗੁਜ਼ਾਰੀ ਨੂੰ ਦੇਖ ਕੇ ਆਪਣੇ ਵੱਲੋਂ ਕੁਝ ਅੱਛਾ ਪ੍ਰਦਰਸ਼ਨ ਕਰੀਏ, ਆਪਣੇ ਵੱਲੋਂ ਕੋਈ ਅੱਛੀ ਬਹਿਸ ਦੇ ਵਿੱਚ, ਡਿਬੇਟ ਦੇ ਵਿੱਚ ਹਿੱਸਾ ਲਈਏ। ਪੰਜਾਬ ਦੀ ਵਿਧਾਨ ਸਭਾ 'ਚ ਅੱਜ ਕਾਂਗਰਸ ਵੱਲੋਂ ਜਿਹੜਾ ਉੱਥੇ ਆ ਪ੍ਰੋਟੈਸਟ ਕੀਤਾ ਗਿਆ, ਬੜਾ ਨਿੰਦਣਯੋਗ ਹੈ ਔਰ ਪੰਜਾਬ ਦੇ ਲੋਕੀ, ਜਨਤਾ ਸਭ ਜਾਣਦੀ ਹੈ। ਪੰਜਾਬ ਦੇ ਲੋਕਾਂ ਨੇ ਪਹਿਲਾਂ ਇਹਨੂੰ ਸੀਮਤ ਕਰਕੇ ਇੰਨਾ ਕੁ ਰੱਖ ਦਿੱਤਾ ਸੀ। ਅੱਜ ਦਾ ਜਿਹੜਾ ਇਹਨਾਂ ਨੇ ਮੈਸੇਜ ਦਿੱਤਾ ਵਿਧਾਨ ਸਭਾ 'ਚ ਪ੍ਰੋਟੈਸਟ ਕਰਕੇ, ਗਵਰਨਰ ਸਾਹਿਬ ਦੇ ਜਿਹੜਾ ਉਹਨਾਂ ਨੇ ਭਾਸ਼ਣ ਦਿੱਤਾ, ਉਹਦਾ ਬਹਿਸ਼ਕਾਰ ਕਰ ਰਹੇ ਨੇ। ਔਰ ਸੀਐਮ ਸਾਹਿਬ ਨੇ ਇਹਨਾਂ ਨੂੰ ਕਿਹਾ ਸੀ ਕਿ ਭਾਈ, ਅੱਜ ਮੈਂ ਗਿਫਟ ਦੇ ਕੇ ਚੱਲਿਆ ਇੱਕ ਤਾਲਾ, ਵੀ ਜੇ ਬਹਿਸ ਕਰਨੀ ਤਾਂ ਵਿਧਾਨ ਸਭਾ ਦੇ ਅੰਦਰ ਬੈਠ ਕੇ ਕਰੋ, ਨਾਅਰੇਬਾਜ਼ੀ ਲਾ ਕੇ ਮੀਡੀਆ ਦੇ ਸਾਹਮਣੇ ਆ ਕੇ ਆਪਣੀ ਹਾਈਲਾਈਟ ਹੋ ਕੇ ਲੋਕਾਂ ਤੱਕ ਆਵਾਜ਼ ਨਾ ਪਹੁੰਚਾਓ, ਲੋਕਾਂ ਨਾਲ ਬਹਿਸ ਕਰਕੇ ਅੱਛੇ ਕੰਮ ਦੀ ਆਵਾਜ਼ ਪੰਜਾਬ ਦੇ ਲੋਕਾਂ ਤੱਕ ਪਹੁੰਚਾਓ।
ਕਾਂਗਰਸ ਨੇ ਪਹਿਲੇ ਦਿਨ ਵੀ ਹੰਗਾਮਾ ਕੱਟਿਆ ਸੀ ਇੱਕ FIR ਨੂੰ ਲੈ ਕੇ, ਜਿਹੜਾ ਕਿਸਾਨ ਦੀ ਡੈਥ ਹੋਈ ਹੈ, ਤੇ ਸਰਕਾਰ ਨੇ ਤਾਂ ਪਹਿਲਾਂ ਹੀ ਉਪਰਾਲਾ ਕੀਤਾ ਹੋਇਆ, ਉਹਦੀ ਫੈਮਿਲੀ ਦੀ ਮਦਦ ਵੀ ਕੀਤੀ ਗਈ। ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਪੰਜਾਬ ਦੀ ਸਰਕਾਰ ਨੇ ਆਲਰੇਡੀ ਪਹਿਲਾਂ ਕਿਸਾਨ ਨੂੰ ਮੁਆਵਜ਼ਾ ਵੀ ਦਿੱਤਾ ਗਿਆ ਔਰ ਪੰਜਾਬ ਦੀ ਕਿਸਾਨ ਜਿਹੜੀ ਸਰਕਾਰ ਹੈ, ਕਿਸਾਨ ਹਿਤੈਸ਼ੀ ਹੈ। ਮੈਂ ਖੁਦ ਆਪ ਕਿਸਾਨ ਪੁੱਤ ਹਾਂ, ਸੀਐਮ ਸਾਹਿਬ ਆਪ ਇੱਕ ਕਿਸਾਨ ਦੇ ਬੇਟੇ ਨੇ ਔਰ ਉਹ ਪੰਜਾਬ ਦੇ ਕਿਸਾਨ ਲਈ ਬੈਟਰ ਸੋਚਦੇ ਨੇ। ਤੁਸੀਂ ਇਹ ਬਾਰਡਰਾਂ ਦੇ ਉੱਪਰ ਜਾ ਕੇ ਦੇਖੋ, ਜਿੱਥੇ ਵੀ ਕਿਸਾਨ ਸੰਕਟ 'ਚ ਹੈ, ਜਿਸੇ ਵੀ ਕਿਸਾਨਾਂ ਨੂੰ ਕੋਈ ਸੱਟ ਲੱਗੀ ਹੈ, ਪੰਜਾਬ ਸਰਕਾਰ ਨੇ ਅੱਛੇ ਡਾਕਟਰ, ਅੱਛੀ ਐਂਬੂਲੈਂਸ, ਸਭ ਕੁਝ ਮੁਹੱਈਆ ਕਰਾਇਆ ਹੋਇਆ। ਇਹ ਤਾਂ ਐਵੇਂ ਜਾਣ ਕੇ ਹੁਣ ਛੋਟੇ ਵੀਰ, ਮੈਂ ਹੁਣ ਤੁਹਾਡੇ ਚੈਨਲ ਦੇ ਉੱਪਰ ਰਹਿਣਾ ਨਹੀਂ ਚਾਹੁੰਦਾ, ਕਿਉਂਕਿ ਇਹਨਾਂ ਦੇ ਜਿਹੜੀ ਕੁਰਸੀ ਦੀ ਭੁੱਖ ਹੈ, ਕਿੰਨੇ ਕਿੰਨੇ ਸਾਲ ਰਾਜ ਭਾਗ 30, 40, 50 50 ਸਾਲ ਰਾਜ ਭਾਗ ਹੰਢਾਇਆ, ਇਸ ਕਰਕੇ ਵਿਚਾਰਿਆਂ ਦੀ ਆਤਮਾ ਅੰਦਰੋਂ ਤੜਫਦੀ ਹੈ। ਇਸ ਕਰਕੇ ਬੌਖਲਾਹਟ ਦਾ ਨਤੀਜਾ ਜਿਹੜਾ ਸਾਰਾ ਤੁਸੀਂ ਦੇਖ ਰਹੇ ਹੋ। ਔਰ ਤੁਹਾਡੇ ਚੈਨਲ ਦੇ ਥਰੂ ਮੈਂ ਬੇਨਤੀ ਕਰਨਾ ਚਾਹੁੰਦਾ, ਪਹਿਲਾਂ ਤੇ ਆਪੋਜੀਸ਼ਨ ਦੇ ਲੀਡਰ ਨੂੰ ਤੇ raja warring ਨੂੰ ਵੀ ਬਾਹਰ ਆ ਕੇ ਪੁੱਛਿਓ ਵੀ ਯਾਰ, ਆਮ ਆਦਮੀ ਪਾਰਟੀ ਦੇ ਜਿਹੜੇ 92 MLA ਬਣੇ ਸੀ, 92 ਚੋਂ ਘੱਟੋ ਘੱਟ 40 ਤਾਂ ਬਿਲਕੁਲ ਨਵੇਂ ਚਿਹਰੇ ਸੀ, ਤੁਹਾਡੇ ਤੋਂ ਕੀ ਸਿੱਖ ਕੇ ਜਾਣਗੇ ਕਿ ਇਹੋ ਜਿਹੇ ਕੰਮ ਅਸੀਂ ਕਰਨੇ ਨੇ ਵਿਧਾਨ ਸਭਾ ਆ ਕੇ? ਵਿਧਾਨ ਸਭਾ ਪਵਿੱਤਰ ਸਦਨ ਸੀ ਪੰਜਾਬ ਦੇ ਲੋਕਾਂ ਤੇ, ਜਿਹੜਾ ਇਹਨਾਂ ਨੇ ਆਪਣਾ ਜਲੂਸ ਕੱਢਿਆ, ਅਗਲੇ ਪੰਜਾਬ ਸ਼ਾਇਦ ਇਹਨਾਂ ਨੂੰ ਇੱਕ ਸੀਟ ਵੀ ਨਹੀਂ ਦੇਗਾ।